ਤਰਨਤਾਰਨ ਤੋਂ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਤਰਨਤਾਰਨ ਦੀ ਸੀਟ ਖਾਲੀ ਹੋ ਗਈ ਸੀ, ਜਿਸ ਤੇ ਇਲੈਕਸ਼ਨ ਕਮਿਸ਼ਨ ਨੇ ਗਿਆਰਾਂ ਨਵੰਬਰ ਨੂੰ ਚੋਣ ਕਰਵਾਉਣ ਦਾ ਐਲਾਨ ਕੀਤਾ ਹੈ ਅਤੇ ਚੌਦਾਂ ਨਵੰਬਰ ਨੂੰ ਰਿਜ਼ਲਟ ਆਵੇਗਾ। ਜਿਮਨੀ ਚੋਣ ਨੂੰ ਮੁੱਖ ਰੱਖਦੇ ਹੋਏ ਅੱਜ ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਨੇ ਤਰਨਤਾਰਨ ਦੇ ਵੱਖ-ਵੱਖ ਇਲਾਕਿਆਂ ਵਿੱਚ ਮੀਟਿੰਗਾਂ ਕੀਤੀਆਂ। ਇਸ ਮੌਕੇ ਨਗਰ ਸੁਧਾਰ ਟਰਸਟ ਦੇ ਸਾਬਕਾ ਚੇਅਰਮੈਨ ਚਦਰ ਅਗਰਵਾਲ ਦੇ ਗ੍ਰਹਿ ਵਿਖੇ ਮੀਟਿੰਗ ਕਰਦੇ ਹੋਏ ਤਰੁਣ ਚੁੱਘ ਨੇ ਕੇਂਦਰ ਸਰਕਾਰ ਦੀਆਂ ਉਪਲਬਧੀਆਂ ਗਿਣਾਈਆਂ ਅਤੇ ਬੀਜੇਪੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਵੋਟਾਂ ਮੰਗੀਆਂ।
ਮੈਨੂੰ ਯਾਦ ਹੈ, ਮੈਂ ਤਰਨ ਤਾਰਨ ਦੇ ਬਹੁਤ ਕਾਰਜਕ੍ਰਮਾਂ 'ਚ ਆਇਆ। ਜਦੋਂ ਪੰਜਾਬ 'ਚ ਸੰਘ ਦੀਆਂ ਸ਼ਾਖਾ ਬਹੁਤ ਭੈੜੇ ਦਿਨ ਸਨ, ਉਦੋਂ ਵੀ ਇਹ ਪਰਿਵਾਰ ਸੰਘ ਦਾ ਕੰਮ ਕਰਦਾ ਸੀ ਔਰ ਇਹ 'ਚ ਜਿਹੜੇ ਪਰਿਵਾਰ ਬੈਠੇ ਸੰਘ ਦਾ ਕੰਮ ਕਰਦੇ। ਬੀਜੇਪੀ ਦੀ ਕਮਲ ਦੇ ਫੁੱਲ ਦਾ ਝੰਡਾ ਬੁਲੰਦ ਰਵੇ। ਉਹਦੇ ਤੇ ਬਹੁਤ ਕੰਮ, ਜਿਸ ਚੀਜ਼ ਦਾ ਤੁਸੀਂ ਕੰਮ ਕਰਦੇ ਰਹੇ, ਉਹ ਦਿਨ ਆ ਗਏ। ਜਿਸ ਵਾਸਤੇ ਤੁਸੀਂ ਤਪੱਸਿਆ ਕੀਤੀ, ਉਹ ਦਿਨ ਆਏ। ਅੱਜ ਅਸੀਂ ਐਸੀ ਸਥਿਤੀ 'ਤੇ ਪਹੁੰਚੇ ਹਾਂ ਕਿ ਅਸੀਂ ਇਹ ਸੀਟ ਜਿੱਤ ਸਕਦੇ। ਸੋ ਮੇਰੀ ਤੁਹਾਡੇ ਸਾਰੇ ਸਾਥੀਆਂ ਅੱਗੇ ਬੇਨਤੀ ਹੈ ਕਿ ਸ਼ਹਿਰ ਅਸੀਂ ਜਿੱਤਦੇ ਰਹੇ, ਕੌਂਸਲਰ ਸੀ ਇਲੈਕਸ਼ਨ ਵੇਲੇ ਅਸੀਂ ਸ਼ਹਿਰ ਜਿੱਤਦੇ ਰਹੇ। ਅੱਜ ਇਹ ਸੈਮੀ ਫਾਈਨਲ ਹੈ, ਦੋ ਹਜ਼ਾਰ ਸਤਾਈ ਦਾ ਸੈਮੀ ਫਾਈਨਲ। ਆਮ ਆਦਮੀ ਪਾਰਟੀ ਦੀ ਜਿਹੜੀ ਸਥਿਤੀ ਹੈ, ਅਸੀਂ ਵਪਾਰੀ ਬੈਠੇ ਹਾਂ, ਮੈਨੂੰ ਜਿੰਨੇ ਵਪਾਰੀਆਂ ਦਾ ਫੋਨ ਆਂਦਾ ਹੈ, ਉਹ ਇੱਕੋ ਗੱਲ ਤੇ ਆਂਦਾ, ਭਾਜੀ ਸਾਨੂੰ ਫੋਨ ਆਇਆ ਸੀ, ਫਲਾਣਾ ਬੰਦਾ ਫਲਾਣੀ ਥਾਂ ਤੋਂ ਫੋਨ ਕਰ ਰਿਹਾ ਸੀ, ਐਨੇ ਪੈਸੇ ਪਹੁੰਚਾ। ਜਿਹੜੇ ਗੈਂਗਸਟਰ ਨੇ ਹੁਣ ਇਲੈਕਸ਼ਨ ਲੜਾ ਰਹੇ, ਤੇ ਇੱਕ ਪਾਰਟੀ ਉਹ ਇਲੈਕਸ਼ਨ ਲੜ ਰਹੀ ਜਿਹੜੀ ਗੈਂਗਸਟਰਾਂ ਨੂੰ ਸ਼ਰਨ ਦਿੰਦੀ। ਕਿਸ ਪਾਸੇ ਪੰਜਾਬ ਲੈ ਗਏ ਸੀ? ਮੈਂ ਇੱਥੇ ਬੜੇ ਲੋਕ ਮੇਰੀ ਉਮਰ ਦੇ ਨੇ, ਕੁਝ ਮੇਰੇ ਤੋਂ ਸੀਨੀਅਰ ਨੇ। ਪੰਜਾਬ 'ਚ ਕਦੀ ਸੁਣਿਆ ਸੀ ਕੋਈ ਰੰਗਦਾਰੀ ਇਕੱਠੀ ਹੁੰਦੀ, ਗੈਂਗਿਜ਼ਮ ਸੁਣਿਆ ਸੀ? ਇਹ ਲਾਲੂ ਪ੍ਰਸਾਦ ਯਾਦਵ ਦੇ ਰਾਜ 'ਚ ਹੁੰਦਾ ਸੀ, ਅਪਹਰਨ, ਗੈਂਗਸਟਰ। ਅੱਜ ਬਿਹਾਰ 'ਚ ਵੀ ਖਤਮ ਹੋ ਗਿਆ।